ਸੁਲਤਾਨਪੁਰ ਏਰੀਆ, ਜਲੰਧਰ ਏਰੀਆ ਤੇ ਆਹ ਤਰਨਤਾਰਨ ਦੇ ਵਿੱਚ ਅਸੀਂ ਖੜ੍ਹੇ ਹਾਂ। ਇਹ ਮੁੰਡਾ ਪਿੰਡ ਦੀ ਇਹ ਜ਼ਮੀਨ ਆ ਤੇ ਇੱਥੇ ਦਰਿਆ ਦੇ ਅੰਦਰ ਹੀ ਇਹ ਸਾਰੀ ਪੈਲੀ ਆ, ਮੂਹਰੇ ਅੱਗੇ ਢਾਹਿਆ ਜਾਂਦਾ। ਸੋ ਇੱਥੇ ਇੰਨੀ ਜਿਹੜੀ ਤਬਾਹੀ ਹੈ, ਇੱਥੇ ਕੋਠੇ ਵੀ ਢੱਠ ਗਏ ਇਹਨਾਂ ਬਜ਼ੁਰਗਾਂ ਦੇ ਤੇ ਮੋਟਰਾਂ ਮਾਟਰਾਂ ਦਾ ਤਾਂ ਪਤਾ ਹੀ ਨਹੀਂ, ਸਾਲ ਹੋ ਗਿਆ ਹਜੇ ਤੱਕ ਰੇਤਾ ਪੈਣ ਕਰਕੇ ਕੁਝ ਬੀਜ ਨਹੀਂ ਸਕਿਆ। ਸੋ ਇਹਨਾਂ ਨੇ ਕਾਫੀ ਸਮਾਜ ਸੇਵੀ ਜਥੇਬੰਦੀਆਂ ਨੂੰ ਵੀ ਬੇਨਤੀ ਕੀਤੀ, ਮਹਾਂਪੁਰਸ਼ਾਂ ਨੂੰ ਵੀ ਬੇਨਤੀ ਕੀਤੀ, ਪਰ ਇਹ ਕਾਰਜ ਹੋ ਨਹੀਂ ਸਕਿਆ। ਲਗਾਤਾਰ ਅਸੀਂ ਵੀ ਬੇਨਤੀ ਕਰਦੇ ਰਹੇ ਤੇ ਸਾਨੂੰ ਇਹ ਕਿ ਇਹ ਇੱਥੇ ਆਉਣਾ ਕਾਫੀ ਦੂਰ ਪੈ ਜਾਂਦਾ। ਅਸੀਂ ਚਾਹੁੰਦੇ ਸੀਗੇ ਕਿ ਇੱਥੇ ਸਮਾਜ ਸੇਵੀ ਜਥੇਬੰਦੀਆਂ ਇਹਨਾਂ ਦਾ ਮਸਲਾ ਹੱਲ ਕਰ ਦਿੰਦੇ ਆ। ਅਸੀਂ ਆਪ ਵੀ ਬੇਨਤੀ ਕੀਤੀ ਸੀ, ਪਰ ਹੋ ਨਹੀਂ ਸਕਿਆ। ਅੱਜ ਸ਼ੁਰੂਆਤ ਕਰ ਰਹੇ ਹਾਂ। ਐਤਕੀ ਫਿਰ ਜਾ ਕੇ ਇਹਨਾਂ ਨੇ ਕਾਫੀ ਅੱਗੇ ਵੀਡੀਓ ਵੀ ਪਾਈਆਂ ਸੀ ਤੇ ਪਰ ਕਿਸੇ ਨੇ ਬਾਂਹ ਨਹੀਂ ਫੜੀ। ਤੇ ਹੁਣ ਫਿਰ ਸਾਡੇ ਕੋਲ ਗਏ, ਕਹਿੰਦੇ, "ਬਾਬਾ ਜੀ, ਐਤਕੀ ਵੀ ਸਾਡੀ ਕਣਕ ਵੀ ਰਹਿ ਜਾਣੀ, ਝੋਨਾ ਤਾਂ ਕੀ ਹੈ।" ਸੋ ਹੁਣ ਸ਼ੁਰੂਆਤ ਕਰਨ ਲੱਗੇ ਹਾਂ। ਗੁਰੂ ਪਾਤਸ਼ਾਹ ਕਿਰਪਾ ਕਰਨ, ਤੁਸੀਂ ਸਾਰਿਆਂ ਨੇ ਜ਼ਰੂਰ ਸੇਵਾ ਵਿੱਚ ਹਿੱਸਾ ਪਾਉਣਾ। ਸੋ ਇਸ ਬਜ਼ੁਰਗ ਦੀ ਆਪਾਂ ਜ਼ਮੀਨ ਤਿਆਰ ਕਰਕੇ ਦੇਣੀ ਹੈ ਤਾਂ ਕਿ ਇਹ ਵਿਚਾਰਾ ਆਪਣੇ ਪਰਿਵਾਰ ਦੇ ਵਿੱਚ ਰਹਿ ਸਕੇ ਤੇ ਆਪਣੀ ਪੰਜ ਖੇਤ ਜ਼ਮੀਨ ਆ ਤੇ ਜਿਸ ਤਰ੍ਹਾਂ ਦੇ ਹਾਲਾਤ ਆ, ਉਹ ਆਪਾਂ ਦੇਖ ਰਹੇ ਹਾਂ। ਗੁਰੂ ਪਾਤਸ਼ਾਹ ਕਿਰਪਾ ਕਰਨ। ਸੋ ਵਾਹਿਗੁਰੂ ਕਰਨ ਕਰਾਉਣ ਵਾਲਾ, ਉਹਦਾ ਹੀ ਕਾਰਜ ਆ। ਸੋ ਸ਼ੁਰੂਆਤ ਹੋਣ ਲੱਗੀ ਹੈ, ਤੁਸੀਂ ਸਾਰੇ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।